ਪ੍ਰਭੂ ਦਾ ਵਚਨ ਜ਼ਰਾ ਸਮਝਣਾ ਜ਼ਰੂਰੀ ਆ। ਸੋ ਅੱਜ ਦਾ ਵਚਨ ਅਸੀਂ ਸਿੱਖਿਆ ਹੈ ਕਿ ਤੁਸੀਂ ਮੇਰੇ 'ਚ ਕੀ ਰਵੋ ਤੇ ਮੇਰਾ ਵਚਨ ਤੁਹਾਡੇ 'ਚ ਬਣਿਆ ਰਵੇ ਤੇ ਜੋ ਕੁਝ ਤੁਸੀਂ ਮੰਗੋਗੇ ਉਹ ਤੁਹਾਨੂੰ ਕੀ ਹੈ, ਮਿਲ। ਹਾਲੇਲੂਇਆ। ਇਕੱਲੇ ਰਹਿ ਕੇ ਸਾਨੂੰ ਕੁਝ ਵੀ ਪ੍ਰਾਪਤ ਹੋ ਗਈ ਆ ਅਸੀਂ। ਔਰ ਮੈਂ ਤੁਹਾਨੂੰ ਇੱਕ ਸਟੋਰੀ ਸੁਣਾਨਾ। ਮੰਨ ਲਓ ਤੁਸੀਂ ਬਾਜ਼ਾਰ ਦੇ ਵਿੱਚ ਫਰੂਟ ਲੈਣ ਜਾਂਦੇ ਹੋ, ਰੇਹੜੀ ਉੱਤੇ ਅੰਗੂਰ ਲੈਣ ਗਏ, ਉੱਥੇ ਰੇਹੜੀ ਉੱਤੇ ਦੋ ਤਰ੍ਹਾਂ ਦੇ ਅੰਗੂਰ ਪਏ ਹੁੰਦੇ ਆ। ਕਿੰਨੇ ਤਰ੍ਹਾਂ ਦੇ ਅੰਗੂਰ ਪਏ ਹੁੰਦੇ? ਇੱਕ ਹੁੰਦੇ ਗੁੱਛੇ ਦੇ ਵਿੱਚ ਤੇ ਇੱਕ ਹੁੰਦੇ ਆ ਕਿਸ ਤਰ੍ਹਾਂ? ਕਿਸ ਤਰ੍ਹਾਂ ਹੁੰਦੇ ਆ? ਦਾਣੇ ਦੇ ਵਿੱਚ। ਜਦੋਂ ਤੁਸੀਂ ਭਾਈ ਨੂੰ ਪੁੱਛਦੇ ਹੋ ਤੇ ਉਹ ਭਾਈ ਅੱਗੋਂ ਜਵਾਬ ਦਿੰਦਾ, ਬਈ ਇਹ ਤੁਹਾਨੂੰ 50 ਰੁਪਏ ਕਿਲੋ ਮਿਲ ਜਾਣੇ ਆ, ਲੇਕਿਨ ਜਿਹੜੇ ਗੁੱਛੇ ਦੇ ਵਿੱਚ ਆ ਉਹ ਤੁਹਾਨੂੰ ਕਿਸ ਤਰ੍ਹਾਂ ਮਿਲਣੇ? ਲੇਕਿਨ 50 ਰੁਪਏ ਕਿਲੋ ਵਾਲੇ ਜਿਹੜੇ ਆ ਉਹ ਜ਼ਿਆਦਾ ਵੀ ਆਣੇ ਆ ਔਰ ਆਣੇ ਵੀ, ਮਤਲਬ ਕਹਿਣ ਦਾ ਕੁਆਂਟੀਟੀ ਜ਼ਿਆਦਾ ਆਣੇ ਔਰ ਪੈਸੇ ਵੀ ਤੁਹਾਡੇ ਕੀ ਲੱਗਣੇ ਆ। ਲੇਕਿਨ ਜਿਹੜੇ ਗੁੱਛੇ ਦੇ ਵਿੱਚ ਆ, ਉਹਦੇ ਵਿੱਚੋਂ ਜ਼ਿਆਦਾ ਮਟੀਰੀਅਲ ਨਿਕਲਣਾ, ਗੁੱਛਾ ਵੀ ਨਿਕਲ ਜਾਣਾ, ਉਹਦਾ ਭਾਰ ਵੀ ਘਟ ਜਾਣਾ, ਲੇਕਿਨ ਵੈਲਿਊ ਉਹਨਾਂ ਦੀ ਹੈ ਜਿਹੜੇ ਕਿਹਦੇ ਵਿੱਚ ਹੈ। ਹਾਲੇਲੂਇਆ। ਇਸ ਤਰ੍ਹਾਂ ਹੀ ਪਰਮੇਸ਼ਰ ਦੇ ਨਾਲ ਜੁੜੇ ਰਵਾਂਗੇ ਤੇ ਸਾਡੀ ਵੈਲਿਊ ਆ, ਪਰਮੇਸ਼ਰ ਤੋਂ ਟੁੱਟ ਕੇ ਬਿਖਰ ਜਾਵਾਂਗੇ ਤੇ ਸਾਡੀ ਕੋਈ ਵੀ ਵੈਲਿਊ ਨਹੀਂ ਹੈ। ਜੋ ਵਿਸ਼ਵਾਸ ਕਰਦੇ ਬੋਲੋ ਹਾਲੇਲੂਇਆ, ਹਾਲੇਲੂਇਆ। ਮੈਨੂੰ ਜਦੋਂ ਵਚਨ ਸੁਣਾ ਰਹੇ ਸੀ ਡੈਡੀ, ਮੈਨੂੰ ਵਚਨ ਯਾਦ ਆਇਆ ਚੇਲਿਆਂ ਦੇ ਬਾਰੇ। ਜਦੋਂ ਅਸੀਂ ਯੂਹੰਨਾ ਦੀ ਅੰਜੀਲ 17 ਬਾਬ ਪੜ੍ਹਦੇ ਹਾਂ, ਨਹੀਂ 17 ਨਹੀਂ, ਸੌਰੀ 17 ਨਹੀਂ, ਜਦੋਂ ਅਸੀਂ ਯੂਹੰਨਾ ਦੀ ਅੰਜੀਲ 21 ਅਧਿਆਇ ਪੜ੍ਹਦੇ ਹਾਂ, ਉਸ ਜਗ੍ਹਾ ਤੇ ਪ੍ਰਭੂ ਯੀਸ਼ੂ ਜਦੋਂ ਜਿੰਦਾ ਹੋ ਗਏ, ਕੀ ਹੋ ਗਏ ਜੀ? ਪਿਛਲੇ ਦਿਨਾਂ 'ਚ ਅਸੀਂ ਯਿਸੂ ਮਸੀਹ ਨੂੰ ਜਿੰਦਾ ਕੀਤਾ ਈਸਟਰ ਵਾਲੇ ਦਿਨ। ਬੜਿਆਂ ਨੇ, ਸਾਰਿਆਂ ਨੇ ਕੀ ਮਨਾਇਆ? ਈਸਟਰ। ਕਿਹਨੇ ਕਿਹਨੇ ਮਨਾਇਆ ਬਈ? ਸਾਰਿਆਂ ਨੇ ਮਨਾਇਆ ਈਸਟਰ। ਐਤਵਾਰ ਦਾ ਦਿਨ ਈਸਟਰ ਦਾ ਸਾਰਿਆਂ ਨੇ ਦੇਖਿਆ। ਈਸਟਰ ਅਸੀਂ ਬੜੀ ਖੁਸ਼ੀ ਨਾਲ ਮਨਾਇਆ ਕਿ ਪ੍ਰਭੂ ਯੀਸ਼ੂ ਕੀ ਹੋ ਗਿਆ। ਇਸ ਤਰ੍ਹਾਂ ਹੀ ਚੇਲਿਆਂ ਨੂੰ ਵੀ ਬੜੀ ਖੁਸ਼ੀ ਹੋਈ ਕਿ ਪ੍ਰਭੂ ਯੀਸ਼ੂ ਕੀ ਹੋ ਗਿਆ। ਅਸਲੀ ਤੁਹਾਨੂੰ ਸਟੋਰੀ ਸੁਣਾਨਾ। ਔਰ ਚੇਲੇ ਜਦੋਂ ਪ੍ਰਭੂ ਯੀਸ਼ੂ ਜਿੰਦਾ ਹੋ ਗਏ, ਉਸ ਤੋਂ ਬਾਅਦ ਹੁਣ ਅੱਗੇ ਕੀ ਹੈ, ਇਹ ਸੋਚਦੇ ਪਏ ਨੇ। ਹਾਲੇਲੂਇਆ। ਔਰ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਵਿਸ਼ਵਾਸ ਹੋ ਗਿਆ ਹੈ ਕਿ ਪ੍ਰਭੂ ਯੀਸ਼ੂ ਮੁਰਦਿਆਂ ਵਿੱਚੋਂ ਕੀ ਹੋ ਗਿਆ? ਜਿੰਦਾ ਹੋ ਗਿਆ। ਉਸ ਤੋਂ ਬਾਅਦ ਦਾ ਜਿਹੜਾ ਸਮਾਂ ਹੈ, ਅਸੀਂ ਔਰ ਦੇਖਦੇ ਹਾਂ ਚੇਲਿਆਂ ਦੇ ਜੀਵਨ 'ਚ ਐਸਾ ਸਮਾਂ ਆਇਆ ਕਿ ਇਹ ਫੇਰ ਪ੍ਰਭੂ ਯੀਸ਼ੂ, ਕਿਉਂਕਿ ਇਹਨਾਂ ਨੂੰ ਹੁਣ ਘੱਟ ਦਿਖਾਈ ਦਿੰਦੇ ਸੀ, ਪਹਿਲੇ ਇਹਨਾਂ ਦੇ ਨਾਲ ਰਹਿੰਦੇ ਸੀ, ਹੁਣ ਕਿਤੇ ਕਿਤੇ ਪ੍ਰਭੂ ਯੀਸ਼ੂ ਇਹਨਾਂ ਨੂੰ ਕੀ ਦਿੰਦੇ ਸੀ, ਦਿਖਾਈ ਕੀ ਹੈ। ਜੋ ਸੁਣਦੇ ਪਏ ਬੋਲੋ ਹਾਲੇਲੂਇਆ। ਔਰ ਇਸ ਤਰੀਕੇ ਨਾਲ ਅਸੀਂ ਜਦੋਂ ਦੇਖਦੇ ਹਾਂ ਔਰ ਚੇਲੇ ਜਿਹੜੇ ਸੀ, ਸ਼ਮੌਨ ਪਤਰਸ ਜਿਹੜਾ ਹੈ, ਉਹ ਬੈਠੇ ਹੋਏ ਨੇ। ਚੇਲੇ ਸੋਚਦੇ ਪਏ ਹੁਣ ਕੀ ਕਰੀਏ। ਹਾਲੇਲੂਇਆ। ਜਦੋਂ ਇਨਸਾਨ ਵਿਹਲਾ ਰਹਿੰਦਾ, ਉਦੋਂ ਦਿਮਾਗ 'ਚ ਕੀ ਆਉਂਦੇ ਉਹਦੇ ਖਿਆਲ ਜਿਹੜੇ ਆ ਨਾ, ਉਹਦੇ ਫਿਰ ਬਦਲ ਜਾਂਦੇ ਆ। ਇਸ ਤਰੀਕੇ ਨਾਲ ਜਦੋਂ ਇਹ ਬੈਠੇ ਸੀ ਔਰ ਸ਼ਮੌਨ ਪਤਰਸ ਨੇ ਕਿਹਾ, ਮੈਂ ਤੇ ਚੱਲਿਆ ਫੇਰ ਮਛਲੀਆਂ ਫੜਨ। ਕਿੱਥੇ ਚੱਲਿਆ ਜੀ?
ਇਸ ਜਗ੍ਹਾ ਤੇ ਤੁਸੀਂ ਜਾਣਦੇ ਹੋ ਕਿਉਂ ਆਖਿਆ? ਕਿਉਂਕਿ ਇਹ ਫੇਰ ਆਪਣੇ ਪੁਰਾਣੇ ਕੰਮਾਂ ਦੇ ਵਿੱਚ ਵਾਪਸ ਕੀ ਹੈ ਜਾਣਾ। ਹਾਲੇਲੂਇਆ। 21 ਅਧਿਆਇ ਦੀ 3 ਵਚਨ ਚ ਲਿਖਿਆ, शमौन पतरस ने उनसे कहा, मैं मछली पकड़ने जा रहा हूं। उन्होंने उससे कहा, हम भी तेरे साथ चलते हैं। अतः वे निकलकर नाव पर चढ़े, परंतु उस रात कुछ ना पकड़ा। ਬੋਲੋ ਹਾਲੇਲੂਇਆ। ਪ੍ਰਭੂ ਯੀਸ਼ੂ ਤੋਂ ਬਿਨਾ ਅਸੀਂ ਕੋਈ ਵੀ ਮਛਲੀ ਨੂੰ ਫੜ ਕੀ ਹੈ? ਬੋਲੋ ਹਾਲੇਲੂਇਆ। ਮਛਲੀ ਨੂੰ ਪਰਮੇਸ਼ਰ ਹੁਕਮ ਦਿੰਦਾ ਤੇ ਉਹ ਰੱਬ ਦੇ ਦਾਸ ਨੂੰ ਆਪਣੇ ਪੇਟ ਵਿੱਚ ਰੱਖ ਕੇ ਤੇ ਕਿੱਥੇ ਪਹੁੰਚਾ ਦਿੰਦੀ ਹੈ? ਨਿਨਵੇ ਦੇ ਵਿੱਚ। ਹਾਲੇਲੂਇਆ। ਇਸ ਤਰੀਕੇ ਨਾਲ ਪਰਮੇਸ਼ਰ ਦਾ ਅਧਿਕਾਰ ਹਰ ਇੱਕ ਚੀਜ਼ ਉੱਤੇ ਹੈ। ਇਸ ਜਗ੍ਹਾ ਤੇ ਪ੍ਰਭੂ ਯੀਸ਼ੂ ਜਿੰਦਾ ਵੀ ਹੋ ਗਿਆ। ਪ੍ਰਭੂ ਯੀਸ਼ੂ ਨੇ ਸਾਬਤ ਵੀ ਕਰਤਾ ਕਿ ਮੌਤ ਉੱਤੇ ਕੀ ਮੈਂ ਪਾ ਲਈ ਹੈ? ਫਤਿਹ ਪਾ ਲਈ ਹੈ। ਲੇਕਿਨ ਚੇਲੇ ਜਿਹੜੇ ਨੇ, ਉਹ ਤਿਬਰਿਆਸ ਝੀਲ ਦੇ ਕਿਨਾਰੇ ਤੇ ਬੈਠੇ ਨੇ ਔਰ ਪਰਮੇਸ਼ਰ ਇਹਨਾਂ ਨੂੰ ਦੇਖਦਾ ਪਿਆ ਹੈ, ਹਲੇ ਪ੍ਰਗਟ ਨਹੀਂ ਹੋਇਆ। ਔਰ ਇਸ ਜਗ੍ਹਾ ਤੇ ਅਸੀਂ ਦੇਖਦੇ ਹਾਂ ਚੇਲੇ ਜਿਹੜੇ ਨੇ ਔਰ ਪਤਰਸ ਜਿਹੜਾ ਹੈ, ਜਿਹਦੇ ਉੱਤੇ ਪਰਮੇਸ਼ਰ ਬੜਾ ਵਿਸ਼ਵਾਸ ਕਰਦਾ ਸੀ, ਜਿਹਦੇ ਉੱਤੇ ਪਰਮੇਸ਼ਰ ਚਾਹੁੰਦਾ ਹੈ ਕਿ ਮੈਂ ਆਪਣੀ ਕਲੀਸਿਆ ਬਣਾਵਾਂ ਇਸ ਜਗ੍ਹਾ ਤੇ, ਔਰ ਅਚਾਨਕ ਇਹਨੇ ਕਿਹਾ, ਮੈਂ ਤੇ ਕਿੱਥੇ ਚੱਲਿਆ ਜੀ ਫਿਰ? ਸਾਰੇ ਬੋਲੋ ਜੀ, ਕਿੱਥੇ ਚੱਲਿਆ? मछली पकड़ने जा रहा हूं। ਔਰ ਜਦੋਂ ਇੱਕ ਬੰਦਾ ਗਲਤ ਹੋਏ ਤਾਂ ਉਹਦੇ ਨਾਲ 10 ਬੰਦੇ ਕੀ ਹੋ ਜਾਂਦੇ ਆ? ਅੱਜ ਕੱਲ ਦੀ ਚਾਲ ਵੀ ਇਸ ਤਰ੍ਹਾਂ ਹੀ ਆ। ਕੋਈ ਕਹੇ, ਕਿੱਥੇ ਚੱਲੀ ਭੈਣੇ? ਮੈਂ ਚੱਲੀ ਆ ਚਰਚ। ਉਹਦੇ ਨਾਲ ਕੋਈ ਨਾ ਕੋਈ ਜ਼ਰੂਰ ਕੀ ਹੈ, ਚੱਲਦਾ ਹੈ। ਇਸ ਤਰੀਕੇ ਨਾਲ ਇਸ ਪਤਰਸ ਦੇ ਕਰਕੇ ਹੋਰ ਵੀ ਚੇਲਿਆਂ ਨੇ ਆਖਿਆ, ਅਸੀਂ ਵੀ ਤੇਰੇ ਨਾਲ ਕਿੱਥੇ ਜਾਵਾਂਗੇ? ਮਛਲੀਆਂ ਪਕੜਨ ਵਾਸਤੇ ਜਾਵਾਂਗੇ। ਇਸ ਤਰੀਕੇ ਨਾਲ ਦੇਖਦੇ ਹਾਂ, ਇਹ ਉਹ ਸਮਾਂ ਹੈ, ਆਖਰੀ ਸਮਾਂ ਪ੍ਰਭੂ ਯੀਸ਼ੂ ਦਾ, ਜਦੋਂ ਪ੍ਰਭੂ ਯੀਸ਼ੂ ਕੀ ਹੋ ਗਿਆ? ਜਿੰਦਾ ਹੋ ਗਿਆ। ਬੋਲੋ ਹਾਲੇਲੂਇਆ। ਸਭ ਕੁਝ ਦੇਖ ਲਿਆ, ਪ੍ਰਭੂ ਯੀਸ਼ੂ ਦੇ ਨਾਲ ਰਹਿ ਕੇ ਦੇਖ ਲਿਆ। ਪ੍ਰਭੂ ਯੀਸ਼ੂ ਨੇ ਇੱਕ ਵਾਰੀ ਆਖਿਆ, ਪਤਰਸ, ਮੈਨੂੰ ਆਪਣੀ ਨਾਵ ਦੇ ਵਿੱਚ ਸਵਾਰ ਕਰ, ਆਪਣੇ ਜਾਲੇ ਨੂੰ ਸੁੱਟ, ਦਿਨ ਦੇ ਸਮੇਂ ਸੁੱਟ, ਔਰ ਤੈਨੂੰ ਕੀ ਮਿਲਣਗੀਆਂ? ਮਛਲੀਆਂ। ਕੀ ਆ? ਮਿਲੀਆਂ ਕਿ ਨਹੀਂ ਮਿਲੀਆਂ? ਮਿਲੀਆਂ ਨਾ? ਉਸ ਤੋਂ ਬਾਅਦ ਪ੍ਰਭੂ ਯੀਸ਼ੂ ਦੇ ਨਾਲ ਰਹੇ, ਪ੍ਰਭੂ ਯੀਸ਼ੂ ਨੂੰ ਦੇਖਿਆ, ਪ੍ਰਭੂ ਯੀਸ਼ੂ ਦੇ ਚਮਤਕਾਰ ਨੂੰ ਦੇਖਿਆ। ਪ੍ਰਭੂ ਯੀਸ਼ੂ ਨੇ ਲਾਜ਼ਰ ਨੂੰ ਜਿੰਦਾ ਕੀਤਾ, ਪ੍ਰਭੂ ਯੀਸ਼ੂ ਨੇ ਲੰਗੜਿਆਂ ਨੂੰ ਚਲਾਇਆ, ਪ੍ਰਭੂ ਯੀਸ਼ੂ ਨੇ ਅੰਨ੍ਹਿਆਂ ਨੂੰ ਦਿਖਾਇਆ, ਪ੍ਰਭੂ ਯੀਸ਼ੂ ਨੇ ਲੰਗੜਿਆਂ ਨੂੰ ਚਲਾਇਆ, ਮੁਰਦਿਆਂ ਨੂੰ ਜੀਵਿਤ ਕੀਤਾ। ਸਭ ਕੁਝ ਦੇਖਣ ਦੇ ਬਾਵਜੂਦ ਪ੍ਰਭੂ ਯੀਸ਼ੂ ਨੂੰ ਸਲੀਬ ਤੇ ਦੇਖਿਆ, ਪ੍ਰਭੂ ਯੀਸ਼ੂ ਨੂੰ ਔਰ ਹੱਥਾਂ 'ਚ ਕਿੱਲ ਲੱਗੇ ਦੇਖਿਆ, ਪ੍ਰਭੂ ਯੀਸ਼ੂ ਨੂੰ ਤੀਸਰੇ ਦਿਨ ਮੁਰਦਿਆਂ 'ਚੋਂ ਜੀਵਿਤ ਦੇਖਿਆ। ਆਖਰ ਦੇ ਵਿੱਚ ਫੇਰ ਕਿੱਥੇ ਜਾ ਰਹੇ ਆ? ਵਾਪਸ ਆਪਣੀ ਪੁਰਾਣੀ ਕਿੱਥੇ ਵਿੱਚ ਜਾ ਰਹੇ ਆ? ਮਸੀਹ ਲੋਕਾਂ ਦੀ ਔਰ ਵਿਸ਼ਵਾਸੀਆਂ ਦੀ ਇਹੀ ਪ੍ਰੋਬਲਮ ਹੈ ਕਿ ਆਪਣੇ ਪੁਰਾਣੇ ਕੰਮ ਚੋਂ ਬਾਹਰ ਕੀ ਆ ਨਿਕਲ। ਬੋਲੋ ਹਾਲੇਲੂਇਆ। ਪਾਸਟਰਾਂ ਦੀ ਭਾਸ਼ਾ 'ਚ ਕਹੀਏ ਤਾਂ ਕਹਿੰਦੇ, ਇਹਦੇ ਅੰਦਰੋਂ ਹਲੇ ਮਿਸਰ ਨਹੀਂ ਨਿਕਲਿਆ। ਕੀ ਨਹੀਂ ਨਿਕਲਿਆ? ਮਿਸਰ ਦੇ ਵਿੱਚੋਂ ਆ ਗਏ ਆ, ਮਿਸਰ ਦੇ ਦੇਸ਼ ਨੂੰ ਕੀ ਕਰ ਦਿੱਤਾ? ਲੇਕਿਨ ਹੱਲੇ ਤੱਕ ਦਿਲ ਚੋਂ ਮਿਸਰ ਕੀ ਹੈ? ਉਹ ਮੂਸਾ ਨੂੰ ਕਹਿੰਦੇ ਸੀ, ਤੂੰ ਸਾਨੂੰ ਕਿੱਥੇ ਮਰਨ ਲਈ ਲੈ ਆਇਆ? ਅੱਗੇ ਸਮੁੰਦਰ ਹੈ, ਪਿੱਛੇ ਫਿਰੌਨ ਹੈ, ਤੂੰ ਤੇ ਸਾਡੀ ਕਬਰ ਵੀ ਨਹੀਂ ਰਹਿਣ ਦਿੱਤੀ। ਅਗਰ ਅਸੀਂ ਮਿਸਰ ਦੇ ਵਿੱਚ ਹੁੰਦੇ ਤੇ ਸਾਡੀ ਕਬਰ ਵੀ, ਸਾਡੀ ਦਫਨਾਈ ਹੋ ਜਾਣੀ ਸੀ। ਲੇਕਿਨ ਅੱਜ ਕੀ ਹੈ? ਤੂੰ ਸਾਨੂੰ ਮਰਨ ਵਾਸਤੇ ਲੈ ਆਇਆ, ਸਾਡੀ ਤੇ ਕਬਰ ਦਾ ਵੀ ਨਹੀਂ ਪਤਾ ਲੱਗਣਾ ਕਿ ਅਸੀਂ ਕਿੱਥੇ ਕੀ ਹੋਵਾਂਗੇ, ਦਫਨ ਕੀ ਹੈ। ਲੇਕਿਨ ਪਰਮੇਸ਼ਰ ਨੇ ਮੂਸਾ ਨੂੰ ਆਖਿਆ, ਇਹਨਾਂ ਨੂੰ ਕਹਿ ਦੇ, डरो मत, खड़े रहो, परमेश्वर की नजात के क्या देखो? ਪਰਮੇਸ਼ਰ ਕੇ ਕੰਮਾਂ ਦੇ ਕੀ ਦੇਖੋ ਤੁਸੀਂ? ਨਜਾਤ ਦੇ, ਉਹਦੇ ਚਮਤਕਾਰਾਂ ਦੇ ਕੀ ਦੇਖੋ ਤੁਸੀਂ? ਕੰਮ ਦੇਖੋ। ਮੇਰੇ ਕੋਲੋਂ ਥੋੜਾ ਉਲਟ ਹੋ ਗਿਆ, ਲੇਕਿਨ ਹੈ ਮਤਲਬ ਉਹੀ ਹੈ। ਹਾਲੇਲੂਇਆ। ਇਸ ਤਰੀਕੇ ਨਾਲ ਪਰਮੇਸ਼ਰ ਦੇ ਵਿੱਚ ਖੜੇ ਰਹਿਣਾ ਹੈ, ਪਰਮੇਸ਼ਰ 'ਚ ਬਣੇ ਰਹਿਣਾ ਹੈ। ਔਰ ਇਸ ਜਗ੍ਹਾ ਤੇ ਵੀ ਅਸੀਂ ਦੇਖਦੇ ਹਾਂ, ਔਰ ਇਨਸਾਨ ਜਿਹੜਾ ਹੈ ਆਪਣੀ ਪੁਰਾਣੀ ਜ਼ਿੰਦਗੀ 'ਚ ਵਾਪਸ ਬੜੀ ਜਲਦੀ ਕੀ ਹੈ, ਚਲਾ ਜਾਂਦਾ ਹੈ, ਲੇਕਿਨ ਪਰਮੇਸ਼ਰ ਸਾਨੂੰ ਪਿੱਛੇ ਨਹੀਂ ਬਲਕਿ ਕਿੱਥੇ ਨੂੰ ਲੈ ਕੇ ਜਾਣਾ ਚਾਹੁੰਦਾ ਹੈ। ਜੋ ਬਹੁਤ ਵਿਸ਼ਵਾਸ ਕਰਦੇ, ਬੋਲੋ ਹਾਲੇਲੂਇਆ। ਪ੍ਰਭੂ ਯੀਸ਼ੂ ਇਸ ਜਗ੍ਹਾ ਤੇ ਇਹਨਾਂ ਦੇ ਕੋਲ ਆਏ ਔਰ ਅਸੀਂ ਪੜ੍ਹਿਆ ਹੈ ਕਿ ਉਹਨਾਂ ਨੇ ਕੁਝ ਨਹੀਂ ਫੜਿਆ। ਔਰ ਮੈਂ ਦੱਸਦਾ ਪਿਆ ਹਾਂ ਕਿ ਚੇਲਿਆਂ ਨੇ ਔਰ ਜਦੋਂ ਪ੍ਰਭੂ ਯੀਸ਼ੂ ਦੇ ਨਾਲ ਹੀ, ਪ੍ਰਭੂ ਯੀਸ਼ੂ ਨੇ ਆਖਿਆ, ਜਾਲੇ ਨੂੰ ਸੁੱਟੋ, ਤੇ ਕੀ ਆ ਜਾਂਦੀਆਂ ਸੀ? ਔਰ ਮਛਲੀਆਂ ਵੀ ਇੰਨੀਆਂ ਜ਼ਿਆਦਾ ਆਂਦੀਆਂ ਸੀ ਕਿ ਜਾਲਾ ਵੀ ਖਿੱਚਿਆ ਗਿਆ। ਪ੍ਰਭੂ ਯੀਸ਼ੂ ਕਹਿੰਦੇ ਸੀ, ਪਤਰਸ, ਜਾਲਾ ਸੁੱਟ, ਮਛਲੀ ਨੂੰ ਫੜ ਤੇ ਉਹਦੇ ਅੰਦਰੋਂ, ਉਹਦੇ ਅੱਖ ਦੇ ਵਿੱਚੋਂ ਕੀ ਨਿਕਲੇਗਾ? ਕੀ ਨਿਕਲਦਾ ਸੀ? ਦੇਖੋ, ਪ੍ਰਭੂ ਯੀਸ਼ੂ ਅਗਰ ਕਹੇ ਤੇ ਮਛਲੀ ਦੀ ਅੱਖ ਦੇ ਵਿੱਚੋਂ ਕੀ ਨਿਕਲੇਗਾ? ਇੱਕ ਵਾਰੀ ਪ੍ਰਭੂ ਯੀਸ਼ੂ ਨੇ ਪਤਰਸ ਨੂੰ ਆਖਿਆ, ਮਛਲੀ ਫੜ, ਔਰ ਇੱਕ ਮਛਲੀ ਤੂੰ ਫੜੇਗਾ, ਉਹਦੇ ਵਿੱਚੋਂ, ਅੱਖ ਵਿੱਚੋਂ ਕੀ ਨਿਕਲੇਗਾ? ਔਰ ਉਹ ਸਿੱਕਾ, ਔਰ ਤੂੰ ਕੀ ਦੇਣਾ ਹੈ ਟੈਕਸ ਦੇਣ ਵਾਸਤੇ, ਕੈਸਰ ਨੂੰ ਟੈਕਸ ਦੇਣ ਵਾਸਤੇ, ਔਰ ਇਹਨੂੰ ਲੈ। ਜਦੋਂ ਪ੍ਰਭੂ ਯੀਸ਼ੂ ਕਹਿੰਦਾ ਹੈ, ਉਦੋਂ ਮਛਲੀ ਦੀ ਅੱਖ ਵਿੱਚੋਂ ਵੀ ਕੀ ਨਿਕਲ ਸਕਦਾ? ਲੇਕਿਨ ਅੱਜ ਪ੍ਰਭੂ ਯੀਸ਼ੂ ਤੋਂ ਬਿਨਾ ਕਹਿੰਦਾ, ਮੈਂ ਤੇ ਜਾ ਰਿਹਾ ਕਿੱਥੇ? ਲੇਕਿਨ ਪ੍ਰਭੂ ਯੀਸ਼ੂ ਦੀ ਇਜਾਜ਼ਤ, ਪ੍ਰਭੂ ਯੀਸ਼ੂ ਤੋਂ ਬਿਨਾ ਅਸੀਂ ਕੁਝ ਵੀ ਕਰ ਕੀ ਹੈ? ਬੋਲੋ ਹਾਲੇਲੂਇਆ। ਇਸ ਤਰੀਕੇ ਨਾਲ ਪ੍ਰਭੂ ਯੀਸ਼ੂ ਇਹਨਾਂ ਦੇ ਕੋਲ ਆਏ ਔਰ 21 ਅਧਿਆਇ ਜਦੋਂ ਅਸੀਂ ਪੜ੍ਹਦੇ ਹਾਂ, 4 ਵਚਨ ਨੂੰ ਉੱਚੀ ਆਵਾਜ਼ 'ਚ ਪੜ੍ਹੇ।
भोर होते ही यीशु किनारे पर आ खड़ा हुआ।
यीशु किनारे पर आ खड़ा हुआ।
तो भी चेलों ने नहीं पहचाना।
ਹਾਂ, ਚੇਲਿਆਂ ਨੇ ਹੱਲੇ ਵੀ ਕੀ ਹੈ, ਈਸਟਰ ਤੋਂ ਬਾਅਦ ਵੀ ਭੁੱਲ ਗਏ। ਈਸਟਰ ਵੀ ਮਨਾ ਲਿਆ ਤੇ ਕੀ ਹੋ ਗਿਆ? ਹਾਲੇਲੂਇਆ। ਈਸਟਰ ਖਤਮ ਹੋ ਗਿਆ। ਚੇਲਿਆਂ ਦਾ ਵੀ ਈਸਟਰ ਕੀ ਹੋ ਗਿਆ? ਮੈਂ ਪਿਛਲੇ ਹਫਤੇ ਕਾਫੀ ਠੰਡਾ ਮਾਹੌਲ ਰਿਹਾ ਸੀ ਵੀ, ਕਿਉਂਕਿ ਮੈਂ ਵੀ ਜੈਪੁਰ ਦੇ ਵਿੱਚ ਸੀ, ਉਸ ਤੋਂ ਬਾਅਦ ਪਠਾਨਕੋਟ ਕਨਵੈਨਸ਼ਨ।
ਟੈਨਸ਼ਨ ਚ ਰਹੇ। ਔਰ ਪਾਂਡੇ ਬ੍ਰਦਰ ਪਰਸੋਂ ਆ ਕੇ ਮੇਰੇ ਲਾਗੇ ਬੈਠਾ, ਕਹਿੰਦਾ, "ਪਾਸਟਰ ਜੀ, क्या हो गया, लोग प्रार्थना में क्यों नहीं आ रहे?" ਮੈਂ ਕਿਹਾ, ਈਸਟਰ ਖਤਮ ਹੋ ਗਿਆ, ਪ੍ਰਭੂ ਯੀਸ਼ੂ ਜਿੰਦਾ ਹੋ ਗਿਆ, ਪ੍ਰਭੂ ਯੀਸ਼ੂ ਨੂੰ ਛੁੱਟੀ ਤੇ ਭੇਜਤਾ ਲੋਕਾਂ ਨੇ। ਹੁਣ ਪ੍ਰਭੂ ਯੀਸ਼ੂ ਪਤਾ ਕਦੋਂ ਆਏਗਾ? 10ਵੇਂ ਮਹੀਨੇ। ਕਦੋਂ ਆਏਗਾ? 10ਵੇਂ ਮਹੀਨੇ ਆਏਗਾ। ਫੇਰ ਤਿਆਰ ਹੋਵਾਂਗੇ ਵੱਡੇ ਦਿਨ ਲਈ। ਯਿਸੂ ਮਸੀਹ ਦਾ ਕੀ ਕਰਾਣਾ ਸੀ? ਜਨਮ। ਕੀ ਕਰਾਣਾ? ਉਹਦੇ ਵਾਸਤੇ ਪਹਿਲੇ 20 ਦਿਨ ਪ੍ਰਭਾਤ ਫੇਰੀ ਕੱਢਾਂਗੇ ਸਵੇਰੇ ਸਵੇਰੇ, ਫੇਰ ਖੁਸ਼ੀ ਮਨਾਵਾਂਗੇ, ਫੇਰ ਭੰਗੜੇ ਪਾਵਾਂਗੇ 24 ਨੂੰ, 25 ਨੂੰ, ਫੇਰ ਠੰਡ ਬੜੀ ਲੱਗਦੀ ਆ, ਫੇਰ 2 ਮਹੀਨੇ ਬਾਅਦ ਪ੍ਰਭੂ ਯੀਸ਼ੂ ਨੂੰ ਸਲੀਬ ਤੇ ਚਾੜ੍ਹਾਂਗੇ, ਫੇਰ ਤੀਸਰੇ ਦਿਨ ਜਿੰਦਾ ਕਰਾਂਗੇ। ਇਸ ਤਰ੍ਹਾਂ ਹੀ ਸਾਡੀ ਜ਼ਿੰਦਗੀ ਕੀ ਹੈ? ਹਾਲੇਲੂਇਆ। ਅੱਜ ਦੇ ਸਮੇਂ ਦੀ ਇਹੀ ਭਗਤੀ ਹੈ। ਲੇਕਿਨ ਪ੍ਰਭੂ ਯੀਸ਼ੂ ਚਾਹੁੰਦਾ ਹਰ ਪਲ, ਹਰ ਸਮੇਂ ਤੁਸੀਂ ਮੇਰੇ 'ਚ ਬਣੇ ਰਹੋ। ਕੀ ਰਹੋ ਤੁਸੀਂ? यदि तुम मुझ में बने रहो और मेरा वचन तुम में बना रहे, तो जो कुछ तुम मांगोगे वो तुम्हारे लिए हो जाएगा। ਜੋ ਵਿਸ਼ਵਾਸ ਕਰਦੇ, ਬੋਲੋ ਹਾਲੇਲੂਇਆ। ਜ਼ੋਰ ਦੀ ਤਾੜੀ ਲਗਾ ਕੇ ਪ੍ਰਭੂ ਦਾ ਧੰਨਵਾਦ ਕਰੀਏ। ਜ਼ੋਰ ਦੇ ਨਾਲ ਪ੍ਰਭੂ ਦੀ ਆਤਮਾ 'ਚ ਭਰ ਕੇ ਸਤੁਤੀ ਕਰੀਏ ਪ੍ਰਭੂ ਦੀ। ਹਾਲੇਲੂਇਆ। ਯਿਸੂ ਮਸੀਹ ਨੇ ਆ ਕੇ ਇੱਥੇ ਮਜ਼ਾਕ ਕੀਤਾ, ਮੈਨੂੰ ਇਸ ਤਰ੍ਹਾਂ ਲੱਗਦਾ ਯਿਸੂ ਮਸੀਹ ਨੇ ਆ ਕੇ ਇਹਨਾਂ ਨੂੰ ਆਖਿਆ, ਬਈ ਤੁਸੀਂ ਕੁਝ ਫੜਿਆ ਕਿ ਨਹੀਂ ਫੜਿਆ? ਪੜ੍ਹੀਏ ਜਰਾ 4 ਵਚਨ ਨੂੰ ਪੜ੍ਹੀਏ।
भोर होते ही।
ਪੰਜਾਬੀ ਚ ਪੜ੍ਹਿਓ ਕੋਈ, ਪੜ੍ਹੋ ਜਰਾ ਉੱਚੀ ਆਵਾਜ਼ ਚ, ਪੰਜਾਬੀ ਚ ਪੜ੍ਹੀਏ ਜਰਾ।
ਜਦ ਦਿਨ ਚੜ੍ਹਨ ਲੱਗਾ ਤਾਂ, ਹਾਂ, ਯਿਸੂ ਕੰਢੇ ਉੱਤੇ ਆ ਖਲੋਤਾ। ਹਾਂ। ਪਰ ਚੇਲਿਆਂ ਨੇ ਨਾ ਸਿਆਤਾ ਜੋ ਉਹ ਯਿਸੂ ਹੈ। ਤਾਂ ਯਿਸੂ ਨੇ ਉਹਨਾਂ ਨੂੰ ਆਖਿਆ, ਹੇ ਜਵਾਨੋ, ਤੁਸੀਂ ਖਾਣ ਨੂੰ ਕੁਝ ਫੜਿਆ? ਉਹਨਾਂ ਨੇ ਉੱਤਰ
ਬਸ, ਬਸ, ਹਾਲੇਲੂਇਆ। ਪ੍ਰਭੂ ਯੀਸ਼ੂ ਨੂੰ ਪਛਾਣਿਆ ਨਹੀਂ, ਉਹਨਾਂ ਨੇ ਆ ਕੇ ਪੁੱਛਿਆ, ਜਵਾਨੋ, ਤੁਸੀਂ ਕੁਝ ਫੜਿਆ ਕਿ ਜਾਂ? ਪ੍ਰਭੂ ਤੋਂ ਬਿਨਾਂ ਫੜ ਸਕਦਾ ਕੋਈ? ਪ੍ਰਭੂ ਯੀਸ਼ੂ ਤੋਂ ਬਿਨਾਂ ਅਸੀਂ ਇੱਕ ਸਾਹ ਵੀ ਨਹੀਂ ਲੈ ਸਕਦੇ। ਵਿਸ਼ਵਾਸ ਕਰਦੇ ਤੁਸੀਂ? ਇੱਕ ਸਾਹ ਵੀ ਜਿਹੜਾ ਲੈ ਰਹੇ ਆ ਨਾ, ਉਹ ਵੀ ਅਸੀਂ ਪ੍ਰਭੂ ਯੀਸ਼ੂ ਤੋਂ ਬਿਨਾਂ ਲੈ ਕੀ ਹੈ? ਸਾਡੀ ਆਕਸੀਜਨ ਇਹ ਹਵਾ ਨਹੀਂ ਹੈ, ਸਾਡੀ ਆਕਸੀਜਨ ਪ੍ਰਭੂ ਯੀਸ਼ੂ ਮਸੀਹ ਹੈ। ਹਾਲੇਲੂਇਆ। ਸਾਡੀ ਆਕਸੀਜਨ ਪ੍ਰਭੂ ਯੀਸ਼ੂ ਹੈ। ਪ੍ਰਭੂ ਯੀਸ਼ੂ ਦੇ ਵਿੱਚੋਂ ਅਸੀਂ ਸਭ ਕੁਝ ਪ੍ਰਾਪਤ ਕਰ ਕੀ ਹੈ। ਔਰ ਇਸ ਤਰੀਕੇ ਨਾਲ ਪ੍ਰਭੂ ਯੀਸ਼ੂ ਨੇ ਆ ਕੇ ਪੁੱਛਿਆ, ਬਈ ਤੁਸੀਂ ਜਵਾਨੋ ਕੁਝ ਫੜਿਆ? ਮੈਂ ਪੰਜਾਬੀ ਇਸੇ ਕਰਕੇ ਪੜ੍ਹਾਇਆ। ਪ੍ਰਭੂ ਯੀਸ਼ੂ ਤੋਂ ਬਿਨਾਂ ਸਾਡੀ ਕੋਈ ਵੀ ਗਤੀ। ਪਾਸਟਰ ਜਿਹੜਾ ਹੈ, ਪਾਸਟਰ ਨੂੰ ਜ਼ਿਆਦਾ ਨਹੀਂ, ਪ੍ਰਭੂ ਯੀਸ਼ੂ ਨੂੰ ਕੀ ਦੇਣਾ ਹੈ ਜ਼ਿਆਦਾ ਮਹੱਤਵ ਕੀ ਹੈ। ਪਾਸਟਰ ਇੱਕ ਜਰੀਆ ਹੈ ਤੁਹਾਨੂੰ ਪਰਮੇਸ਼ਰ ਦੇ ਨਾਲ ਜੋੜਨ ਦਾ।
ਪਾਸਟਰ ਤੋਂ ਬਿਨਾਂ ਤੁਸੀਂ ਰਹਿ ਸਕਦੇ ਹੋ, ਪ੍ਰਭੂ ਯੀਸ਼ੂ ਤੋਂ ਬਿਨਾਂ ਨਹੀਂ ਰਹਿ ਸਕਦੇ। ਹਾਲੇਲੂਇਆ। ਕਈ ਲੋਕ ਐਸੇ ਨੇ ਜਿਹੜੇ ਪਾਸਟਰਾਂ ਨੂੰ ਸਾਨੂੰ ਸਿਰਫ ਦੇਖ ਕੇ ਹੀ ਘਰਾਂ ਦੇ ਵਿੱਚ ਬੈਠ ਕੇ ਤੇ ਪ੍ਰਭੂ ਉੱਤੇ ਕੀ ਕਰਦੇ ਪਏ ਆ। ਕਈ ਭੈਣਾਂ ਸਾਡੀ ਇਸ ਤਰ੍ਹਾਂ ਦੀਆਂ, ਉਹਨਾਂ ਦੇ ਪਤੀ ਉਹ ਅਲੱਗ-ਅਲੱਗ ਨੇ ਜਾਤੀਆਂ ਚੋਂ ਆ, ਉਹ ਕਦੀ ਚਰਚ ਨਹੀਂ ਆ ਪਾਉਂਦੇ, ਲੇਕਿਨ ਉਹਨਾਂ ਨੂੰ ਇੰਨਾ ਕੁ ਵਿਸ਼ਵਾਸ ਹੈ ਕਿ ਉਹ ਇੱਥੋਂ ਦੇਖ ਕੇ ਹੀ ਪ੍ਰਭੂ ਉੱਤੇ ਕੀ ਕਰਦੇ ਪਏ ਆ। ਪਾਸਟਰ ਦਾ ਹੱਥ ਵੀ ਨਹੀਂ ਉਹਨਾਂ ਤੇ ਰਖੋ ਰਿਹਾ, ਲੇਕਿਨ ਪ੍ਰਭੂ ਯੀਸ਼ੂ ਉਹਨਾਂ ਦੇ ਨਾਲ ਆ। ਹਾਲੇਲੂਇਆ। ਔਰ ਕਈਆਂ ਦੇ ਕੋਲ, ਇੱਕ ਭੈਣ ਐਸੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਉਹਦੇ ਕੋਲ ਮੋਬਾਈਲ ਵੀ ਨਹੀਂ ਹੈਗਾ। ਔਰ ਘੱਟੋ ਘੱਟ ਸਾਲ 'ਚ ਇੱਕ ਵਾਰੀ ਮੈਨੂੰ ਫੋਨ ਕਰਕੇ ਕਹਿੰਦੀ ਹੈ ਕਿ ਮੈਂ ਪ੍ਰਭੂ ਦੇ ਵਿੱਚ ਕੀ ਹਾਂ, ਸਿਰਫ ਜਦੋਂ ਕਿਤੇ ਮੌਕਾ ਮਿਲਦਾ ਘਰ ਦੇ ਵਿੱਚੋਂ, ਕਿਉਂਕਿ ਉਹਨੂੰ ਇੰਨੀ ਇਜਾਜ਼ਤ ਨਹੀਂ ਹੈ ਕਿ ਉਹ ਮੇਰੇ ਨਾਲ ਫੋਨ ਤੇ ਵੀ ਕੀ ਕਰ ਲਵੇ, ਲੇਕਿਨ ਸਾਲ 'ਚ ਜਾਂ 6 ਮਹੀਨੇ ਦੇ ਵਿੱਚ ਇੱਕ ਵਾਰੀ ਫੋਨ ਆਉਂਦਾ ਹੈ। ਇਹੀ ਮੈਂ ਵੇਟ ਕਰਦਾ ਰਹਿੰਦਾ ਕਿ ਫੋਨ ਆਏ ਤੇ ਮੈਨੂੰ ਇਹ ਪਤਾ ਲੱਗੇ ਕਿ ਇਹ ਪ੍ਰਭੂ ਦੇ ਵਿੱਚ ਕੀ ਹੈ, ਬਣੀ ਹੋਈ। ਹਾਲੇਲੂਇਆ। ਇਸ ਤਰੀਕੇ ਨਾਲ ਪਰਮੇਸ਼ਰ 'ਚ ਬਣੇ ਰਵਾਂਗੇ ਸਾਨੂੰ ਔਰ ਪ੍ਰਭੂ ਕੀ ਕਰੇਗਾ? ਆਸ਼ੀਸ਼ ਤੇ ਬਰਕਤ ਕੀ ਹੈ। ਇਸ ਜਗ੍ਹਾ ਤੇ ਪ੍ਰਭੂ ਯੀਸ਼ੂ ਨੇ ਆਖਿਆ, ਕੀ ਤੁਸੀਂ ਕੁਝ ਫੜਿਆ? ਉਹਨਾਂ ਨੇ ਆਖਿਆ, ਬਈ ਅਸੀਂ ਕੁਝ ਵੀ ਕੀ ਹੈ। ਇਸ ਜਗ੍ਹਾ ਤੇ ਲਿਖਿਆ, ਜਵਾਨੋ, ਤੁਹਾਡੇ ਕੋਲ ਕੁਝ ਹੈ? ਉਹਨਾਂ ਨੇ ਕੀ ਆਖਿਆ ਅੱਗੋਂ? ਬਈ ਹੋਏਗਾ ਕੁਝ ਤੇ ਕਹਿਣਗੇ। ਬੋਲੋ ਹਾਲੇਲੂਇਆ। ਪਰਮੇਸ਼ਰ ਨੇ ਆਦਮ ਨੂੰ ਆਵਾਜ਼ ਦਿੱਤੀ, ਆਦਮ, ਕਿੱਥੇ ਆ ਤੂੰ? ਕੀ ਕਿਹਾ ਆਦਮ ਨੇ? ਕੀ ਕਿਹਾ? ਮੈਂ ਨਹੀਂ ਦੱਸਣਾ ਚਾਹੁੰਦਾ। ਪਰਮੇਸ਼ਰ, ਮੈਂ ਨੰਗਾ ਆ। ਕੀ ਆਖਿਆ ਉਹਨੇ? ਆਖਿਆ, ਤੈਨੂੰ ਕਿਹਨੇ ਆਖਿਆ ਤੂੰ ਨੰਗਾ ਆ? ਪਰਮੇਸ਼ਰ ਨੂੰ ਪਤਾ ਲੱਗ ਗਿਆ ਕਿ ਇਹ ਮੇਰੇ ਸਾਹਮਣੇ ਹੁਣ ਖੜੇ ਹੋਣ ਦੇ ਲਾਇਕ ਕੀ ਹੈ, ਕਿਉਂਕਿ ਇਹਨੇ ਮੇਰੀ ਆਗਿਆ ਦਾ ਕੀ ਕੀਤਾ ਹੈ? ਉਲੰਘਣ ਕੀਤਾ ਹੈ। ਹਾਲੇਲੂਇਆ। ਇਸ ਤਰੀਕੇ ਨਾਲ ਪ੍ਰਭੂ ਇਸ ਜਗ੍ਹਾ ਤੇ ਵੀ ਆ ਕੇ ਪ੍ਰਭੂ ਯੀਸ਼ੂ ਨੇ ਆਖਿਆ, ਜਵਾਨੋ, ਕੁਝ ਫੜਿਆ? ਲੇਕਿਨ ਉਹਨਾਂ ਨੇ ਆਖਿਆ, ਔਰ ਅਸੀਂ ਕੁਝ ਵੀ ਨਹੀਂ ਫੜਿਆ। ਯਿਸੂ ਮਸੀਹ ਨੇ ਫੇਰ, ਯਿਸੂ ਮਸੀਹ ਕਦੀ ਬਦਲਦਾ ਨਹੀਂ ਹੈ, ਪਰਮੇਸ਼ਰ ਕਦੀ ਬਦਲਦਾ ਨਹੀਂ ਹੈ। 6 ਵਚਨ 'ਚ ਲਿਖਿਆ, ਪ੍ਰਭੂ ਯੀਸ਼ੂ ਨੇ ਉਹੀ ਗੱਲ ਦੁਬਾਰਾ ਕਹੀ ਜਿਹੜੀ ਪਤਰਸ ਦੀ ਨਾਵ 'ਚ ਸਵਾਰ ਹੋ ਕੇ ਕਹੀ ਸੀ ਕਿ ਦਾਹਿਣੀ ਓਰ ਜਾਲ ਡਾਲੋ ਤੇ ਤੁਸੀਂ ਕੀ ਪਾਓਗੇ? ਬਹੁਤਾਇਤ ਦੇ ਵਿੱਚ ਪਾਓਗੇ। ਉਹਨਾਂ ਨੇ ਆਪਣਾ ਜਾਲਾ ਜਿਹੜਾ ਸੀ ਫੇਰ ਸੁੱਟਿਆ ਔਰ ਮਛਲੀਆਂ ਦੇ ਕਰਕੇ ਜਾਲਾ ਪੂਰਾ ਭਰ ਗਿਆ। ਬੋਲੋ ਹਾਲੇਲੂਇਆ। ਫੇਰ ਕੀ ਹੋ ਗਿਆ? ਜਾਲਾ ਕੀ ਹੈ? ਅਸੀਂ ਪਰਮੇਸ਼ਰ ਤੋਂ ਵਾਪਸ ਚਲੇ ਜਾਂਦੇ ਹਾਂ, ਲੇਕਿਨ ਪਰਮੇਸ਼ਰ ਉੱਥੇ ਹੀ ਖੜਾ। ਪਰਮੇਸ਼ਰ ਕੀ ਹੈ? ਅਸੀਂ ਪਤਾ ਨਹੀਂ ਕਿੰਨੇ ਵਿਚਾਰ ਦਿਨ ਚ ਬਦਲਨੇ ਆ, ਲੇਕਿਨ ਪ੍ਰਭੂ ਉਹੀ ਗੱਲ ਕਹਿੰਦਾ ਹੈ ਜਿਹੜੀ ਉਹਨੇ ਪਹਿਲੇ ਤੋਂ ਕਹੀ ਹੈ ਕਿ ਜਾਲੇ ਨੂੰ ਕਿੱਥੇ ਸੁੱਟੋ? ਦਾਹਿਣੀ ਓਰ ਸੁੱਟੋ। ਬੋਲੋ ਹਾਲੇਲੂਇਆ। ਔਰ ਲਿਖਿਆ ਵਚਨ ਦੇ ਵਿੱਚ, ਉਹਨਾਂ ਨੇ ਇੰਨੀਆਂ ਕੁ ਮਛਲੀਆਂ ਫੜ ਲੀਆਂ ਔਰ ਇਹ ਮਛਲੀਆਂ ਵੀ ਸਪੈਸ਼ਲ ਸੀ। ਕਿੰਨੀਆਂ ਮਛਲੀਆਂ ਫੜੀਆਂ? ਜਨਰਲ ਨੌਲੇਜ ਹੀ ਪੁੱਛਣਾ ਮੈਂ। 153। ਕਿੰਨੀਆਂ ਮਛਲੀਆਂ ਫੜੀਆਂ? ਲਿਖਿਆ ਆ, ਪੜ੍ਹੀਏ ਜਰਾ ਇਹਦੀ, ਪੜ੍ਹੀਏ ਤੁਸੀਂ।
ਹਾਂ, 11 ਪੜ੍ਹੀਏ।
तो शमौन पतरस ने डोंगी पर चढ़कर, हाँ, 153 बड़ी मछलियों से भरा हुआ जाल, हाँ, किनारे पर खींचा।
हाँ, और जाल भी ना फटा।
और इतनी मछलियां होने पर भी जाल ना फटा। हाँ। यीशु ने उनसे कहा, आओ भोजन करो।
ਯੀਸ਼ੂ ਮਸੀਹ ਨੇ ਆਖਿਆ, ਆਓ ਕੀ ਕਰੋ? ਮੇਰੇ ਕਹਿਣ ਦਾ ਮਤਲਬ, ਯੀਸ਼ੂ ਮਸੀਹ ਸਾਡਾ ਬੜਾ ਦਿਆਲੂ ਪਰਮੇਸ਼ਵਰ ਹੈ। ਕਿਹੜਾ ਪਰਮੇਸ਼ਵਰ ਹੈ? ਦਇਆ ਕਰਨ ਵਾਲਾ ਕੌਣ ਹੈ? ਉਹ ਵਿਲੰਬ ਦੇ ਨਾਲ ਕ੍ਰੋਧ ਕਰਨ ਵਾਲਾ ਕੌਣ ਹੈ? ਪਰਮੇਸ਼ਵਰ ਦਾ ਇੱਕ ਨਾਮ ਹੈ ਵਿਲੰਬ ਸੇ ਕ੍ਰੋਧ ਕਰਨੇ ਵਾਲਾ। ਕਿਹੜਾ ਪਰਮੇਸ਼ਵਰ ਆ ਉਹ? ਉਹ ਜਲਦੀ ਕ੍ਰੋਧ ਨਹੀਂ ਕਰਦਾ, ਉਹ ਸਮਾਂ ਦਿੰਦਾ ਸਾਨੂੰ। ਕੀ ਦਿੰਦਾ ਹੈ? ਉਹ ਸਾਨੂੰ ਸਮਾਂ ਦਿੰਦਾ ਹੈ। ਮੇਰੇ ਬੇਟਾ, ਤੂੰ ਮੇਰੇ ਕੋਲ ਆ, ਮੈਂ ਤੈਨੂੰ ਆਸ਼ੀਸ਼ ਵੀ ਦਿਆਂਗਾ, ਮੈਂ ਤੈਨੂੰ ਰੋਟੀ ਵੀ ਖਿਲਾਵਾਂਗਾ, ਮੈਂ ਤੇਰੀ ਬਿਮਾਰੀ ਨੂੰ ਵੀ ਠੀਕ ਕਰਾਂਗਾ, ਮੈਂ ਤੇਰੇ ਘਰ ਨੂੰ ਵੀ ਠੀਕ ਕਰਾਂਗਾ, ਬਸ ਤੂੰ ਮੇਰੇ ਉੱਤੇ ਵਿਸ਼ਵਾਸ ਰੱਖ। ਜ਼ੋਰ ਦੀ ਪ੍ਰਭੂ ਦੀ ਤਾਰੀਫ ਕਰਾਂਗੇ। ਥੋੜਾ ਸਮਾਂ ਆਪਣੀ ਅੱਖਾਂ ਨੂੰ ਬੰਦ ਕਰਕੇ ਥੋੜਾ ਸਮਾਂ ਪ੍ਰਭੂ ਦੀ ਸਤੁਤੀ ਕਰਾਂਗੇ। ਅੱਜ ਦਾ ਵਚਨ ਅਸੀਂ ਇਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਪ੍ਰਭੂ ਦੇ ਵਿੱਚ ਬਣੇ ਰਵਾਂਗੇ ਤੇ ਅਸੀਂ ਬਿਲਕੁਲ ਕੀ ਹੋ ਜਾਵਾਂਗੇ? ਕਾਮਯਾਬ ਹੋ ਜਾਵਾਂਗੇ। ਹਾਲੇਲੂਇਆ। ਸੋ ਆਈਏ ਥੋੜਾ ਸਮਾਂ ਆਪਣੇ ਹੱਥਾਂ ਨੂੰ ਉੱਪਰ ਉਠਾ ਕੇ ਥੋੜਾ ਸਮਾਂ ਪ੍ਰਭੂ ਦਾ ਧੰਨਵਾਦ ਕਰਾਂਗੇ, ਥੋੜਾ ਸਮਾਂ ਪ੍ਰਾਰਥਨਾ ਕਰੀਏ। ਅੱਜ ਦਾ ਵਿਸ਼ੇ ਸਾਡਾ ਇਹੀ ਹੈ कि यदि तुम मुझ में बने रहो और मेरा वचन तुम में बना रहे, तो जो कुछ तुम मांगोगे वो तुम्हारे लिए हो जाएगा। ਸੀਖਾ ਰਾ ਬਾਬਾ ਬਾਬਾ ਬਾਬਾ। ਪ੍ਰਭੂ ਯੀਸ਼ੂ ਤੋਂ ਬਿਨਾ ਤੁਹਾਡੀ ਕੋਈ ਗਤੀ ਨਹੀਂ ਹੈਗੀ। ਪ੍ਰਭੂ ਯੀਸ਼ੂ ਤੋਂ ਬਿਨਾ ਤੁਹਾਡਾ ਕੋਈ ਤਰੱਕੀ ਨਹੀਂ ਹੈ। ਦੁਨੀਆ ਦੇ ਲੋਕਾਂ ਨੂੰ ਦੇਖ ਕੇ ਇਹ ਨਾ ਸੋਚੋ ਕਿ ਇਹਨਾਂ ਦੀ ਰੱਬ ਨੇ ਸੁਣ ਲਈ ਹੈ। ਦੁਨੀਆ ਦੇ ਲੋਕਾਂ ਨੂੰ ਦੇਖ ਕੇ ਜ਼ਿਆਦਾ ਆਕਰਸ਼ਿਤ ਨਾ ਹੋਵੋ, ਯੀਸ਼ੂ ਮਸੀਹ ਨੂੰ ਦੇਖ ਕੇ ਜ਼ਿਆਦਾ ਆਨੰਦਿਤ ਹੋਵੋ ਕਿ ਮੇਰੇ ਕੋਲ ਪ੍ਰਭੂ ਯੀਸ਼ੂ ਮਸੀਹ ਹੈ। ਚਾਹੇ ਦੁਨੀਆ ਦੂਸਰੇ ਪਾਸੇ ਹੈ, ਮੇਰੇ ਕੋਲ ਪ੍ਰਭੂ ਯੀਸ਼ੂ ਮਸੀਹ ਹੈ। ਸੀਖਾ ਰਾ ਬਾਬਾ ਬਾਬਾ। ਜਿਹਦੇ ਕੋਲ ਪ੍ਰਭੂ ਯੀਸ਼ੂ ਹੈ, ਉਹਦੇ ਕੋਲ ਜੀਵਨ ਹੈ। ਕਲਾਮ ਕਹਿੰਦਾ, ਜਿਹਦੇ ਕੋਲ ਪੁੱਤਰ ਹੈ, ਉਹਦੇ ਕੋਲ ਜੀਵਨ ਹੈ। ਯੀਸ਼ੂ ਮਸੀਹ ਤੋਂ ਬਿਨਾ ਸਾਡਾ ਕੋਈ ਗੁਜ਼ਾਰਾ ਨਹੀਂ ਹੈ। ਹਾਲੇਲੂਇਆ। ਥੋੜਾ ਸਮਾਂ ਅਸੀਂ ਪ੍ਰਾਰਥਨਾ ਕਰੀਏ। ਅੱਜ ਦਾ ਕਲਾਮ ਸਾਨੂੰ ਇਹੀ ਸਿਖਾਉਂਦਾ ਹੈ, ਯੀਸ਼ੂ ਮਸੀਹ ਦੇ ਵਿੱਚ ਬਣੇ ਰਹੀਏ ਅਸੀਂ। ਚੇਲਿਆਂ ਨੂੰ ਪਤਾ ਲੱਗ ਗਿਆ, ਯੀਸ਼ੂ ਮਸੀਹ ਤੋਂ ਬਿਨਾ ਅਸੀਂ ਕੁਝ ਵੀ ਕਰ ਨਹੀਂ ਸਕਦੇ। ਯੀਸ਼ੂ ਮਸੀਹ ਨੇ ਆਪਣੇ ਚੇਲੇ ਨੂੰ ਪੁੱਛਿਆ, ਪਤਰਸ ਨੂੰ ਪੁੱਛਿਆ, ਕੀ ਤੂੰ ਮੇਰੇ ਨਾਲ ਪਿਆਰ ਕਰਦਾ ਹੈ? ਉਹਨੇ ਆਖਿਆ, ਪ੍ਰਭੂ ਹਾਂ, ਮੈਂ ਤੇਰੇ ਨਾਲ ਪਿਆਰ ਕਰਦਾ ਹਾਂ। ਉਹਨੇ ਤਿੰਨ ਵਾਰੀ ਉਹਦਾ ਅੰਗੀਕਾਰ ਕਰਵਾਇਆ। ਉਸ ਤੋਂ ਬਾਅਦ ਪਤਰਸ ਪ੍ਰਭੂ ਦੀ ਸੇਵਾ ਲਈ ਤਿਆਰ ਹੋ ਗਿਆ। ਉਹਦੇ ਅੰਦਰੋਂ ਕਮੀਆਂ ਕੱਢੀਆਂ ਦੂਰ ਹੋ ਗਈਆਂ। ਉਹਦੇ ਅੰਦਰ ਪਵਿੱਤਰ ਆਤਮਾ ਦੀ ਸਾਮਰਥ ਮਹਿਸੂਸ ਹੋਣ ਲੱਗ ਪਈ। ਜਦੋਂ ਉਸ ਤੋਂ ਬਾਅਦ ਪ੍ਰਭੂ ਯੀਸ਼ੂ ਜੀ ਉਠਾਏ ਗਏ, ਉਸ ਤੋਂ ਬਾਅਦ ਉਹਨੇ ਕਲੀਸਿਆ ਦਾ ਨਿਰਮਾਣ ਕਰ ਦਿੱਤਾ। 120 ਲੋਕ ਜਦੋਂ ਬੈਠ ਕੇ ਪ੍ਰਾਰਥਨਾ ਕਰਦੇ ਪਏ ਸੀ, ਪਤਰਸ ਉੱਤੇ ਪ੍ਰਭੂ ਦਾ ਆਤਮਾ ਉਤਰ ਆਇਆ। ਉਹੀ ਪਤਰਸ ਜਿਹੜਾ ਪ੍ਰਭੂ ਯੀਸ਼ੂ ਤੋਂ ਬਿਨਾਂ ਕੁਝ ਕਰਨਾ ਚਾਹੁੰਦਾ ਸੀ, ਉਹੀ ਪਤਰਸ ਦੇ ਅੰਦਰ ਪ੍ਰਭੂ ਦਾ ਆਤਮਾ ਆ ਗਿਆ। ਉਹਨੇ ਪੂਰੇ ਸੰਸਾਰ ਨੂੰ, ਜਗਤ ਨੂੰ ਬਦਲ ਕੇ ਰੱਖ ਦਿੱਤਾ। ਹਾਲੇਲੂਇਆ। Thank you Jesus. ਤੇਰਾ ਧੰਨਵਾਦ ਹੋ, ਤੇਰੀ ਸਤੁਤੀ ਹੋ। ਹਾਲੇਲੂਇਆ, ਹਾਲੇਲੂਇਆ। ਅੱਜ ਸਾਡਾ ਜੀਵਨ ਵੀ ਪ੍ਰਭੂ ਬਦਲਣਾ ਚਾਹੁੰਦਾ ਹੈ। ਤਾਰੀਫ ਹੋ, ਸ਼ੁਕਰ ਹੋ, ਧੰਨਵਾਦ ਹੋ ਪ੍ਰਭੂ ਤੇਰਾ। ਪ੍ਰਾਰਥਨਾ ਕਰਾਂਗੇ। ਸਵਰਗੀ ਪਿਤਾ, ਜੋ ਵਚਨ ਸੁਣੇ ਗਏ ਨੇ, ਉਹਨਾਂ ਦੁਆਰਾ ਤੁਸੀਂ ਆਸ਼ੀਸ਼ ਬਰਕਤ ਦਿੱਤੀ। ਅਸੀਂ ਵਿਸ਼ਵਾਸ ਕਰਦੇ ਹਾਂ, ਜਿਸ ਤਰ੍ਹਾਂ ਅਸੀਂ ਕਲਾਮ ਪੜ੍ਹਿਆ ਹੈ, ਇਹ ਕਲਾਮ ਸਿਰਫ ਸੁਣਨ ਵਾਲੇ ਨਹੀਂ, ਇੰਜੋਏ ਕਰਨ ਵਾਲੇ ਨਹੀਂ, ਬਲਕਿ ਇਹ ਤੇ ਚੱਲਣ ਵਾਲੇ ਹੋਈਏ। ਇਸ ਜਗ੍ਹਾ ਤੇ ਆ ਕੇ ਆਪਣੇ ਸਮੇਂ ਨੂੰ ਵਿਅਰਥ ਨਾ ਕਰੀਏ। ਇਸ ਕਲਾਮ ਨੂੰ ਸੁਣ ਕੇ ਦੂਸਰਿਆਂ ਤੱਕ ਪਹੁੰਚਾਈਏ ਕਿ ਮੇਰੀ ਬੇਟੀ, ਮੇਰੇ ਭਾਈ, ਮੇਰੇ ਭਰਾ, ਪ੍ਰਭੂ ਯੀਸ਼ੂ ਤੋਂ ਬਿਨਾਂ ਤੇਰੀ ਕੋਈ ਗਤੀ ਨਹੀਂ ਹੈ। ਜਿਹਦੇ ਕੋਲ ਯੀਸ਼ੂ ਹੈ, ਉਹ ਸਭ ਤੋਂ ਅਮੀਰ ਇਨਸਾਨ ਹੈ ਦੁਨੀਆ ਦਾ। ਜਿਹਦੇ ਕੋਲ ਪ੍ਰਭੂ ਯੀਸ਼ੂ ਮਸੀਹ ਦਾ ਅਨੁਗ੍ਰਹਿ ਹੈ, ਜਿਹਦੇ ਕੋਲ ਪ੍ਰਭੂ ਯੀਸ਼ੂ ਦਾ ਮਸਹ ਹੈ, ਉਹ ਸਭ ਤੋਂ ਤਾਕਤਵਰ ਇਨਸਾਨ ਹੈ ਦੁਨੀਆ ਦਾ। ਉਹਨੂੰ ਕੋਈ ਬਿਮਾਰੀ ਨਹੀਂ ਹਰਾ ਸਕਦੀ, ਉਹਨੂੰ ਕੋਈ ਤਕਲੀਫ ਨਹੀਂ ਔਰ ਹੋ ਸਕਦੀ। ਸੰਸਾਰ 'ਚ ਕਲੇਸ਼ ਹੋ ਸਕਦਾ ਹੈ, ਸੰਸਾਰ 'ਚ ਦੁੱਖ ਹੋ ਸਕਦਾ ਹੈ, ਲੇਕਿਨ ਉਹਦੇ ਅੰਦਰ ਪ੍ਰਭੂ ਦਾ ਆਤਮਾ ਹੋਏਗਾ, ਉਹ ਕਦੀ ਵੀ ਸ਼ਰਮਿੰਦਾ ਨਹੀਂ ਹੋਏਗਾ। Thank you Jesus. ਪ੍ਰਭੂ ਤੇਰਾ ਧੰਨਵਾਦ ਕਰਦੇ, ਤੇਰੀ ਤਾਰੀਫ ਕਰਦੇ ਹਾਂ, ਸੁਣੇ ਹੋਏ ਵਚਨ ਦੇ ਵਾਸਤੇ ਤੇਰਾ ਸ਼ੁਕਰ ਕਰਦੇ ਹਾਂ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਸਮਝ ਆ ਗਈ ਵਚਨ ਦੀ? ਪ੍ਰਭੂ ਯੀਸ਼ੂ ਤੋਂ ਬਿਨਾਂ ਅਸੀਂ ਕੁਝ ਵੀ ਕਰ ਕੀ ਹੈ। ਅੱਜ ਤੋਂ ਪ੍ਰਭੂ ਯੀਸ਼ੂ ਦੇ ਨਾਲ ਚੱਲੀਏ ਔਰ ਪ੍ਰਭੂ ਤੁਹਾਨੂੰ ਆਸ਼ੀਸ਼ ਦੇ ਔਰ ਅਸੀਂ